ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਫੇਰ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਮੁੱਖ ਗਤੀਵਿਧੀਆਂ ਲੈ ਕੇ, ਜਿਸ ਵਿੱਚ ਅਸੀਂ ਤੁਹਾਨੂੰ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਹਰਿਆਣਾ ਦੇ ਹਿਸਾਰ ਡਿਸਟ੍ਰਿਕਟ ਦੇ ਵਿੱਚ ਇੱਕ ਦੁਰਘਟਨਾ ਵਾਪਰੀ, ਜਿਸ ਦੇ ਵਿੱਚ ਇੱਕ ਗੁਰਸਿੱਖ ਬੱਚੇ ਨੂੰ ਕਕਾਰਾਂ ਦੇ ਸਮੇਤ ਐਗਜ਼ਾਮੀਨੇਸ਼ਨ ਹਾਲ ਦੇ ਅੰਦਰ ਨਹੀਂ ਜਾਣ ਦਿੱਤਾ, ਜਿਸ ਤੋਂ ਬਾਅਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਖਾਸ ਤੌਰ ਤੇ ਇਕਬਾਲ ਸਿੰਘ ਜੀ ਨੂੰ ਮਿਲਿਆ ਗਿਆ ਅਤੇ ਇਸ ਮੁੱਦੇ ਤੇ ਗੱਲ ਕੀਤੀ ਗਈ।
ਮੈਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਕਿ ਰਾਜਸਥਾਨ ਦੇ ਵਿੱਚ ਇੱਕ ਜੁਡੀਸ਼ਰੀ ਪੇਪਰ ਵਿੱਚ ਜੋ ਗੁਰਸਿੱਖ ਲੜਕੀ ਅੰਮ੍ਰਿਤਧਾਰੀ ਪ੍ਰੀਖਿਆ ਦੇਣ ਵਾਸਤੇ ਦਾਖਲ ਹੋਣ ਜਾ ਰਹੀ ਸੀ ਤੇ ਉੱਥੋਂ ਦੇ ਉੱਚ ਅਧਿਕਾਰੀ ਨੇ ਉਹਨਾਂ ਨੂੰ ਕੰਘਾ, ਕੜਾ ਅਤੇ ਕਿਰਪਾਨ ਉਤਾਰਨ ਲਈ ਮਜਬੂਰ ਕੀਤਾ, ਪਰ ਉਸ ਅਧਿਕਾਰੀ ਨੂੰ ਇਹ ਨਹੀਂ ਪਤਾ ਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਖਾਲਸਾ ਪੰਥ ਸਾਜਿਆ ਤੇ ਖਾਲਸਾ ਪੰਥ ਹਿੰਦੂ ਧਰਮ ਦੀ ਰੱਖਿਆ ਕਰਨ ਵਾਸਤੇ ਥਾਪਿਆ ਗਿਆ, ਜਿਹਨੂੰ ਸ਼ਸਤਰਧਾਰੀ ਹੋਣ ਦੇ ਹੁਕਮ ਵੀ ਦਿੱਤੇ ਗਏ ਤੇ ਸਾਡੇ ਪੰਜ ਚਿੰਨ੍ਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖ ਨੂੰ ਇੱਕ ਨਿਸ਼ਾਨੀ ਵਜੋਂ ਪਹਿਨਣ ਦਾ ਹੋਵੇ, ਭਾਵੇਂ ਹਵਾਈ ਜਹਾਜ਼ ਵਿੱਚ ਸਫ਼ਰ ਕਰਨ ਦੀ ਗੱਲ ਹੋਵੇ, ਭਾਵੇਂ ਆਮ ਜੀਵਨ ਵਿੱਚ ਗੱਲ ਹੋਵੇ, ਇਹ ਪੰਜ ਕਕਾਰ ਅਸੀਂ ਭਾਵੇਂ ਇਸ਼ਨਾਨ ਕਰਦੇ ਹੋਈਏ, ਭਾਵੇਂ ਰਾਤ ਨੂੰ ਸੌਂਈਏ, ਭਾਵੇਂ ਕੋਈ ਆਪਣੇ ਘਰੇਲੂ ਕੰਮ ਕਰੀਏ, ਤੇ ਅੰਮ੍ਰਿਤਧਾਰੀ ਸਿੱਖ ਕਦੀ ਵੀ ਇਹਨਾਂ ਪੰਜਾਂ ਕਕਾਰਾਂ ਤੋਂ ਆਪਣੇ ਆਪ ਨੂੰ ਲਾਹਮੇ ਨਹੀਂ ਕਰ ਸਕਦਾ। ਇਹ ਸਾਡੇ ਸਰੀਰਕ ਅੰਗ ਨੇ ਤੇ ਪ੍ਰੀਖਿਆ ਦੇਣਾ ਇੱਕ ਮਾਮੂਲੀ ਗੱਲ ਹੈ। ਕੜਾ ਇੱਕ ਇਹੋ ਜਿਹਾ ਇਹ ਚਿੰਨ੍ਹ ਹੈ ਜਿਹਦੇ ਵਿੱਚ ਕੁਝ ਵੀ ਛੁਪਾਇਆ ਨਹੀਂ ਜਾ ਸਕਦਾ। ਇੱਕ ਸੋਲਿਡ ਵਸਤੂ, ਸੋਲਿਡ ਕੜਾ ਹੈ। ਨਾ ਅਸੀਂ ਕੇਸਾਂ 'ਚ ਕੁਝ ਪਾ ਸਕਦੇ ਹਾਂ ਤੇ ਨਾ ਹੀ ਜਿਹੜੀ ਸਾਡੀ ਕਿਰਪਾਨ ਹੈ ਉਹਦੇ ਵਿੱਚ ਕੁਝ ਛੁਪਾਇਆ ਜਾ ਸਕਦਾ ਹੈ। ਇਹ ਸਾਡੇ ਅੰਮ੍ਰਿਤ ਦੇ ਇਹ ਪੰਜ ਸਾਡੇ ਸਰੀਰਕ ਦੇ ਅੰਗ ਬਣ ਚੁੱਕੇ ਨੇ, ਜਿਸ ਨਾਲ ਅਸੀਂ ਆਪਣੀਆਂ ਲੱਤਾਂ, ਬਾਹੀਂ, ਅੱਖਾਂ, ਨੱਕ, ਮੂੰਹ, ਦੰਦ, ਇਹ ਸਾਰਾ ਕੁਝ ਸਰੀਰਕ ਤੌਰ ਤੇ ਜੋ ਪਰਮਾਤਮਾ ਨੇ ਬਖਸ਼ਿਸ਼ ਕੀਤੀ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੰਜ ਕਕਾਰ ਅੰਮ੍ਰਿਤਧਾਰੀ ਇੱਕ ਆਦਮੀ ਨੇ ਚਿੰਨ੍ਹ ਬਣਾ ਦਿੱਤੇ ਨੇ ਕਿ ਇਹਨਾਂ ਚਿੰਨ੍ਹਾਂ ਤੋਂ ਬਿਨਾਂ, ਜਿਵੇਂ ਅਸੀਂ ਲੱਤਾਂ ਤੋਂ ਨਹੀਂ ਬਿਨਾਂ ਰਹਿ ਸਕਦੇ, ਬਾਜੂਆਂ ਤੋਂ ਬਿਨਾਂ ਹੀਣੇ ਆਪਣੇ ਆਪ ਨੂੰ ਮੰਨਦੇ ਹਾਂ, ਮੂੰਹ ਤੋਂ ਬਿਨਾਂ, ਨੱਕ ਤੋਂ ਬਿਨਾਂ, ਵਾਲਾਂ ਤੋਂ ਬਿਨਾਂ ਆਪਣੇ ਆਪ ਨੂੰ ਹੀਣ ਮੰਨਦੇ ਹਾਂ, ਉਸੇ ਤਰ੍ਹਾਂ ਇਹ ਪੰਜ ਕਕਾਰ ਸਾਡੇ ਇਹ ਜੀਵਨ ਦੇ ਇਹ ਅੰਗ ਨੇ, ਸਾਡੇ ਸਰੀਰਕ ਅੰਗ ਹੀ ਇਹਨਾਂ ਨੂੰ ਮੰਨਿਆ ਜਾਂਦਾ ਹੈ। ਤੇ ਜੇ ਇਹਨਾਂ ਕਕਾਰਾਂ ਨੂੰ ਉਤਾਰਨ ਦੀ ਪ੍ਰੀਖਿਆ ਦੇਣ ਵਾਸਤੇ ਹੁੰਦੀ ਹੈ, ਅਸੀਂ ਪ੍ਰੀਖਿਆ ਦੇਣਾ ਮੈਂ ਨਾ ਦੇਣਾ ਮਨਜ਼ੂਰ ਕਰ ਲਾਂਗੇ, ਪਰ ਆਪਣੇ ਤਿੰਨ ਅੰਗ ਜਿਹੜੇ ਨੇ ਗੁਰੂ ਗੋਬਿੰਦ ਸਿੰਘ ਵੱਲੋਂ, ਮਹਾਰਾਜ ਵੱਲੋਂ ਜਿਹੜੇ ਚਿੰਨ੍ਹ ਸਾਨੂੰ ਪਹਿਨਾਉਣ ਦੀ ਆਗਿਆ ਬਖਸ਼ੇ, ਉਹਨਾਂ ਨੂੰ ਅਸੀਂ ਉਤਾਰ ਨਹੀਂ ਸਕਦੇ। ਤੇ ਮੈਂ ਜਿਸ ਵੀ ਅਧਿਕਾਰੀ ਨੇ ਇਹ ਗੁਸਤਾਖੀ ਕੀਤੀ ਹੈ ਜਾਂ ਇਹ ਇਹੋ ਜਿਹੀ ਕੁਤਾਹੀ ਕੀਤੀ ਹੈ, ਉਸ ਦੇ ਵਿਰੁੱਧ ਰਾਜਸਥਾਨ ਦੇ ਮੁੱਖ ਮੰਤਰੀ ਨੂੰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਲੈਟਰ ਲਿਖਾਂਗਾ ਤੇ ਲੈਟਰ ਲਿਖ ਕੇ ਤੇ ਉਸ ਅਧਿਕਾਰੀ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਉਹਨੂੰ ਕਹਾਂਗਾ ਕਿ ਉਸ ਅਧਿਕਾਰੀ ਨੂੰ ਐਕਸਪੈਲ ਕੀਤਾ ਜਾਏ ਤਾਂ ਕਿ ਇਹੋ ਜਿਹੀ ਬੇਹੂਦੀ ਹਰਕਤ ਇੱਕ ਗੁਰਸਿੱਖ ਅੰਮ੍ਰਿਤਧਾਰੀ ਕਿਸੇ ਬੱਚੇ ਜਾਂ ਬੱਚੀ ਨਾਲ ਨਾ ਹੋਵੇ। ਤੇ ਆਦੇਸ਼ ਤੇ ਨਹੀਂ ਕਰ ਸਕਦਾ, ਪਰ ਬੇਨਤੀ ਜ਼ਰੂਰ ਕਰ ਸਕਦਾ ਹਾਂ ਸਰਕਾਰ ਨੂੰ ਕਿ ਸਰਕਾਰ ਉਸ ਬੱਚੀ ਦੀ ਭਰਪਾਈ ਵਾਸਤੇ ਸਪੈਸ਼ਲ ਇੰਤਜ਼ਾਮ ਕਰਕੇ ਉਹਨੂੰ ਜੁਡੀਸ਼ੀਅਲ ਦਾ ਪੇਪਰ ਉਹਦਾ ਦਵਾਇਆ ਜਾਏ ਤਾਂ ਕਿ ਉਹ ਇਹ ਨਾ ਗੁਰੂ ਗੋਬਿੰਦ ਸਿੰਘ ਦੇ ਬਣਾਏ ਹੋਏ ਦਿੱਤੇ ਹੋਏ ਅੰਗਾਂ ਦੀ ਅਵਹੇਲਨਾ ਨਾ ਹੋਵੇ, ਤਾਂ ਕਿ ਸਾਡੇ ਜੋ ਪੱਚੀ ਸੈਕਸ਼ਨ ਪੱਚੀ ਦੀ ਧਾਰਾ ਦਾ ਵੀ ਉਲੰਘਣਾ ਹੋਇਆ ਹੈ, ਸਾਡੇ ਦੇਸ਼ ਦੀ ਸੰਵਿਧਾਨ ਦੀ ਵੀ ਉਲੰਘਣਾ ਉਸ ਅਧਿਕਾਰੀ ਨੇ ਕੀਤੀ ਹੈ, ਇਹ ਕਾਨੂੰਨ ਦੀ ਵੀ ਉਲੰਘਣਾ ਕੀਤੀ ਹੈ, ਉਹਦੇ ਵਿਰੁੱਧ ਕਾਨੂੰਨ ਨੂੰ ਉਲੰਘਣਾ ਕਰਨ ਤੇ ਅਤੇ ਪੱਚੀ ਧਾਰਾ ਦੀ ਉਲੰਘਣਾ ਕਰਨ ਵਿੱਚ ਉਹਨੂੰ ਸਖਤ ਦੀ ਸਖਤ ਸਜ਼ਾ।
ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਖਾਸ ਤੌਰ ਤੇ ਇੱਕ ਮੀਟਿੰਗ ਕੀਤੀ ਗਈ। ਇਹ ਮੀਟਿੰਗ ਕੁਰੂਕਸ਼ੇਤਰਾ ਦੀ ਸੰਗਤਾਂ ਦੇ ਨਾਲ ਕੀਤੀ ਗਈ, ਜਿਸ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਨੂੰ ਲੈ ਕੇ ਗੱਲਬਾਤ ਕੀਤੀ ਗਈ ਅਤੇ ਇਸ ਸਮਾਗਮ ਨੂੰ ਕਿਸ ਤਰੀਕੇ ਨਾਲ ਕੀਤਾ ਜਾਵੇ ਅਤੇ ਕਿਹੜੀ-ਕਿਹੜੀ ਪ੍ਰਬੰਧਾਂ ਦਾ ਆਯੋਜਨ ਹੋਣਾ ਚਾਹੀਦਾ, ਇਸ ਗੱਲ ਨੂੰ ਲੈ ਕੇ ਇਹ ਮੀਟਿੰਗ ਕੀਤੀ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਇੱਕ ਵੀਡੀਓ ਕਾਨਫਰੰਸ ਕੀਤੀ ਗਈ। ਇਹ video conference foreign advisory board ਦੇ ਨਾਲ ਕੀਤੀ ਗਈ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਇਸ ਵੀਡੀਓ ਕਾਨਫਰੰਸ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ ਗਈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਜਿਹੜਾ ਐਡਵਾਈਜ਼ਰੀ ਬੋਰਡ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਣਾਇਆ ਗਿਆ ਆ ਵਿਦੇਸ਼ਾਂ ਚੋਂ, ਉਹਦੇ ਵਿੱਚ ਸਾਡੇ ਵੱਖ-ਵੱਖ ਨੁਮਾਇੰਦੇ ਅਮਰੀਕਾ ਚੋਂ, ਕੈਨੇਡਾ ਚੋਂ ਤੇ ਯੂਕੇ ਦੇ ਵਿੱਚੋਂ, ਉਹਨਾਂ ਸਾਰਿਆਂ ਦੇ ਨਾਲ ਬੜੇ ਖੁੱਲ੍ਹ ਕੇ ਜਿਹੜੇ ਸਾਰੇ ਸ਼ਤਾਬਦੀ ਸੰਬੰਧੀ ਵਿਚਾਰ ਉਹ ਸਾਂਝੇ ਕੀਤੇ ਗਏ, ਕਿਉਂਕਿ ਸਮਾਂ ਸਾਰਿਆਂ ਮੁਲਕਾਂ ਦਾ ਵੱਖੋ ਵੱਖਰਾ ਆ। ਇਸ ਕਰਕੇ ਇਹ ਮੁੱਖ ਤੌਰ ਤੇ ਅੱਜ ਤਿੰਨਾਂ ਮੁਲਕਾਂ ਦੇ ਜਿਹੜੇ ਸਾਡੇ ਬੁਲਾਰੇ ਸੀ, ਇਹਨਾਂ ਦੇ ਨਾਲ ਸਾਡੀ ਬੈਠ ਕੇ ਅੱਜ ਵੀਡੀਓ ਕਾਨਫਰੰਸ ਰਾਹੀਂ ਸਾਰੇ ਰੂਬਰੂ ਹੋਏ ਤੇ ਬਹੁਤ ਚੰਗੇ ਸੁਝਾਅ ਸਾਰਿਆਂ ਨੇ ਆਪਣੇ ਦਿੱਤੇ ਆ ਤੇ ਇਸ ਗੱਲ ਦਾ ਯਕੀਨ ਵੀ ਦਵਾਇਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਮੌਰ ਸੰਸਥਾ ਆ, ਇਹ ਜਿਹੜੀ ਆਪਣੇ ਯਤਨ ਆਰੰਭ ਕੀਤੇ ਉਹ ਆ ਸ਼ਤਾਬਦੀ ਸੰਬੰਧ ਦੇ ਵਿੱਚ ਵੀ ਤੇ ਦੂਸਰੇ ਵੀ, ਉਹਦੇ ਵਿੱਚ ਉਹਨੇ ਥੋੜ੍ਹੇ ਸੁਝਾਅ ਸਾਨੂੰ ਜਿਹੜੇ ਬਹੁਤ ਕੀਮਤੀ ਦਿੱਤੇ, ਉਹਨਾਂ ਦੇ ਵਿੱਚੋਂ ਇੱਕ ਸੀ ਸੁਝਾਅ ਕਿ ਯੂ ਐਨ ਓ ਤੇ ਯੂਨੈਸਕੋ ਦੇ ਵਿੱਚ ਕਿਉਂਕਿ ਹਿਊਮਨ ਰਾਈਟਸ ਦੇ ਉੱਤੇ ਬਹੁਤ ਵੱਡਾ ਕੰਮ ਕੀਤਾ ਜਾਂਦਾ, ਤੇ ਉਹਨਾਂ ਵੱਲੋਂ ਇਹ ਸੁਝਾਅ ਸੀ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਇਹ ਜਿਹੜੀ ਸ਼ਹੀਦੀ ਗੁਰਪੁਰਬ ਆ, ਉਹਨਾਂ ਨੂੰ ਇੱਕ ਚਿੱਠੀ ਲਿਖੀ ਜਾਵੇ ਵੀ ਤਾਂ ਕਿ ਇਹਨੂੰ ਗੁਰੂ ਸਾਹਿਬ ਜੀ ਦੇ ਇਸ ਬਲੀਦਾਨ ਦਿਵਸ ਨੂੰ ਉਹਦੇ ਵਿੱਚ ਜਿਹੜਾ ਆ ਉਹ ਦਰਜ ਕੀਤਾ ਜਾਵੇ ਤੇ ਸ਼ੁਰੂਆਤ ਮੰਨੀ ਜਾਵੇ। ਦੂਸਰਾ ਸੀਗਾ ਜਿਹੜਾ ਸੁਝਾਅ ਕਿ ਪੰਜਾਬ ਦੇ ਵਿੱਚ ਨਹੀਂ, ਸਾਰੇ ਇੰਡੀਆ ਦੇ ਵਿੱਚ, ਚਾਹੇ ਉਹ ਬੈਂਕ ਆ, ਚਾਹੇ ਉਹ ਦੂਸਰੇ ਅਦਾਰੇ ਆ, ਕਈ ਵਾਰੀ ਸੈਮੀ ਗੌਰਮੈਂਟ ਵੀ ਹੁੰਦੇ ਆ, ਲਿਮਟਿਡ ਅਦਾਰੇ ਹੁੰਦੇ ਆ, ਉਹਦੇ ਵਿੱਚ ਭਾਰਤ ਸਰਕਾਰ ਨੂੰ ਚਿੱਠੀ ਲਿਖੀ ਜਾਵੇ ਕਿ ਉਸ ਦਿਨ ਪੱਚੀ ਨਵੰਬਰ ਨੂੰ ਸਾਰੇ ਮੁਲਕ ਦੇ ਵਿੱਚ ਜਿਹੜੀ ਆ ਸਤਿਗੁਰਾਂ ਦੇ ਇਸ ਸ਼ਹੀਦੀ ਗੁਰਪੁਰਬ ਨੂੰ ਸੰਬੰਧਿਤ ਉਹ ਸਾਰੀ ਛੁੱਟੀ ਕੀਤੀ ਜਾਵੇ ਉਹਨਾਂ ਦੇ ਵਿੱਚ। ਸੋ ਦੂਸਰਾ ਕੁਛ ਅਸੀਂ ਵਰਕ ਆਪ ਕਰ ਵੀ ਰਹੇ ਹਾਂ ਕਿਤਾਬਾਂ ਦੇ ਰੂਪ ਦੇ ਵਿੱਚ ਵੀ, ਤੇ ਉਹ ਤੋਂ ਇਲਾਵਾ ਰਿਕਾਰਡਿੰਗ ਦੇ ਰੂਪ ਦੇ ਵਿੱਚ ਵੀ। ਰਿਕਾਰਡਿੰਗ ਦੇ ਵਿੱਚ ਤਕਰੀਬਨ ਸਤਵੰਜਾ ਸਤਿਗੁਰੂ ਜੀ ਦੇ ਨੌਵੇਂ ਮਹੱਲੇ ਦੇ ਸ਼ਲੋਕ ਆ, ਉਨਾਹਠ ਸਤਿਗੁਰੂ ਜੀ ਦੇ ਸਤਾਰਾਂ ਰਾਗਾਂ ਦੇ ਵਿੱਚ ਪਵਿੱਤਰ ਗੁਰਬਾਣੀ ਦੇ ਵਿੱਚ ਉਹ ਜਿਹੜੇ ਸਤਿਗੁਰੂ ਜੀ ਦੇ ਪਵਿੱਤਰ ਸ਼ਲੋਕ ਦਰਜ ਆ ਗੁਰਬਾਣੀ ਦੇ ਰੂਪ ਦੇ ਵਿੱਚ ਸਤਿਗੁਰੂ ਜੀ, ਤੇ ਉਹਨਾਂ ਨੂੰ ਵੱਖ-ਵੱਖ ਤੌਰ ਦੇ ਉੱਤੇ ਜਿਹੜਾ ਉਹ ਗਾਇਨ ਕਰਵਾ ਕੇ ਉਹ ਸਮੁੱਚੇ ਜਿਹੜੇ ਇਸ ਸ਼ਹੀਦੀ ਗੁਰਪੁਰਬ ਤੇ ਉਹ ਸਮਰਪਿਤ ਕੀਤੇ ਜਾਣ। ਸੋ ਹੋਰ ਵੀ ਜਿਹੜੀ ਵੱਡੀ ਸਾਰੀ ਉਹਨਾਂ ਦੀ ਇੱਕ ਸੀ ਜਿਹੜੀ ਉਹ ਸੀ ਕਿ ਇੱਕ ਸਿੱਖ ਦੀ I D ਦੇ ਤੌਰ ਦੇ ਉੱਤੇ ਇੱਕ ਕਾਰਡ ਛਪਾਇਆ ਜਾਵੇ, ਕਿਉਂਕਿ ਆਮ ਬਾਹਰ ਵਿਦੇਸ਼ਾਂ ਦੇ ਵਿੱਚ ਫਿਰ ਉਹ I D ਨੂੰ ਕਈ ਵਾਰੀ ਦੂਸਰਿਆਂ ਦੀ I D ਦੇ ਨਾਲ ਰਲਾ ਲੈਂਦੇ। ਸਿੱਖ ਦੀ ਵੀ ਜਿਹੜੀ I D ਆ ਉਹ ਪਹਿਚਾਣ ਵੱਖਰੀ ਆ। ਉਹ ਇੱਦਾਂ ਦੇ ਬਹੁਤ ਕੀਮਤੀ ਜਿਹੜੇ ਉਹਨਾਂ ਦੇ ਸੁਝਾਅ ਆਏ ਆ। ਸੋ ਯਤਨ ਕਰਾਂਗੇ ਕਿ ਜਿੰਨੇ ਕਿ ਉਹਨਾਂ ਦੇ ਸੁਝਾਅ ਆਏ ਆ ਇਹਨਾਂ ਨੂੰ ਇਹਦੇ ਵਿੱਚ ਸ਼ਤਾਬਦੀ ਸਮਾਰੋਹਾਂ ਦੇ ਵਿੱਚ ਜਿਹੜਾ ਆ ਉਹਨਾਂ ਨੂੰ ਸ਼ਾਮਲ ਕੀਤਾ ਜਾਵੇ। ਸੋ ਸਾਰਿਆਂ ਦਾ ਹੀ ਧੰਨਵਾਦ ਵੀ ਕੀਤਾ, ਜਿਨ੍ਹਾਂ ਦੇ ਵਿੱਚ ਸਰਦਾਰ ਮਹਿੰਦਰ ਸਿੰਘ ਰੰਧਾਵਾ ਸਾਹਿਬ, ਸਾਡੇ ਸਰਦਾਰ ਰਾਜਵੀਰ ਸਿੰਘ, ਬਲਵੰਤ ਸਿੰਘ ਧਾਮੀ, ਉਹਨਾਂ ਦੇ ਵਿੱਚ ਨਾਲ ਸਾਡੇ ਗਿਆਨੀ ਗੁਰਬਖਸ਼ ਸਿੰਘ ਜੀ ਗੁਲਸ਼ਨ, ਬੀਬੀ ਕਮਲਜੀਤ ਕੌਰ ਜੀ ਤੇ ਨਾਲ ਸਰਦਾਰ ਗੁਰਚਰਨਜੀਤ ਸਿੰਘ ਜੀ ਲਾਂਬਾ, ਸਾਰੇ ਹੀ ਉਹਨਾਂ ਨੇ ਬਹੁਤ ਵੱਡਮੁੱਲੇ ਆਪਣੇ ਜਿਹੜੇ ਸੀ ਉਹ ਵਿਚਾਰ ਸਾਰਿਆਂ ਨਾਲ ਅੱਜ ਸਾਂਝੇ ਕੀਤੇ ਆ। ਸੋ ਧੰਨਵਾਦ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਤਿੰਨਾਂ ਮੁਲਕਾਂ ਦੇ ਨੁਮਾਇੰਦਿਆਂ ਦੇ ਨਾਲ ਬੈਠ ਕੇ ਸਾਰੇ ਵਿਚਾਰ ਜਿਹੜੇ ਉਹਨਾਂ ਦੇ ਵੀ ਸੁਣੇ ਆ ਤੇ ਉਹ ਜੋ ਤੱਕ ਜੋ ਹੁਣ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰ ਰਹੀ ਆ, ਉਹ ਵੀ ਉਹਨਾਂ ਨੂੰ ਕਨਵੇ ਕੀਤੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੰਟਰਨੈਸ਼ਨਲ ਕਮਿਊਨਿਟੀ ਦੀ ਗੈਦਰਿੰਗ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਇਸ ਗੈਦਰਿੰਗ ਨੂੰ ਲੈ ਕੇ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੀ ਮੀਟਿੰਗ ਉਹ ਅੱਜ ਹੋਈ, ਜਿਹਦੇ ਵਿੱਚ ਉਚੇਚੇ ਤੌਰ ਦੇ ਉੱਤੇ ਪੰਜ ਚਾਰ ਮੁੱਦੇ ਜਿਹੜੇ ਉਹ ਬਹੁਤ ਜ਼ਰੂਰੀ ਆ, ਉਹ ਸਾਰੇ ਡਿਸਕਸ ਵੀ ਕੀਤੇ ਗਏ। ਉਹਨਾਂ ਦੇ ਵਿੱਚ ਸਭ ਤੋਂ ਮੋਢਾ ਵੱਡਾ ਮੁੱਦਾ ਜਿਹੜਾ ਉੱਭਰ ਕੇ ਸਾਹਮਣੇ ਆਇਆ ਕਿ ਸੈਂਟਰ ਦੀ ਸਰਕਾਰ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਦਿਹਾੜੇ ਤੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਸਜ਼ਾਵਾਂ ਕੁਛ ਮਾਫ ਕਰਨ ਲਈ ਤੇ ਕੁਛ ਜਿਹੜੀਆਂ ਉਹ ਕਮਿਊਟ ਕਰਕੇ ਉਮਰ ਕੈਦ 'ਚ ਉਹ ਤਬਦੀਲ ਕਰਨ ਦਾ ਨੋਟੀਫਿਕੇਸ਼ਨ ਹੋਈ ਸੀ ਬਕਾਇਦਾ। ਪਹਿਲਾਂ ਐਲਾਨ ਹੋਇਆ, ਫਿਰ ਨੋਟੀਫਿਕੇਸ਼ਨ ਹੋਈ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲਣ ਲਈ ਇਹ ਐਲਾਨ ਹੋਇਆ ਸੀ। ਐਲਾਨ ਤੋਂ ਬਾਅਦ ਇਹਦੀ ਨੋਟੀਫਿਕੇਸ਼ਨ ਵੀ ਹੋ ਗਈ ਬਕਾਇਦਾ ਤੌਰ ਤੇ, ਉਹ ਕਾਪੀਆਂ ਵੀ ਮੌਜੂਦ ਆ। ਅੱਜ ਇਹ ਡਿਸਕਸ ਹੋਇਆ ਕਿ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਇਸ ਧਰਤੀ ਤੇ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਸਾਰਿਆਂ ਧਰਮਾਂ ਨੂੰ ਸੁਰੱਖਿਅਤ ਰੱਖਣ ਲਈ ਸਿੱਖ ਪੰਥ ਦੇ ਬਾਨੀ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਕਿਹਾ ਤੇ ਜੇਲ੍ਹਾਂ ਦੇ ਵਿੱਚ ਵੀ ਸਤਿਗੁਰੂ ਜੀ ਨੂੰ ਜਾਣਾ ਪਿਆ। ਤੇ ਸਤਿਗੁਰੂ ਜੀ ਨੇ ਉਹ ਜਿਹੜੀ ਇੱਕ ਰੀਤ ਚਲਾਈ ਸੀ ਸਰਬੱਤ ਦੇ ਭਲੇ ਦੀ, ਇੱਕ ਓੰਕਾਰ ਦੇ ਪਵਿੱਤਰ ਸਿਧਾਂਤ ਦੀ, ਉਹ ਨਿਰੰਤਰ ਅੱਜ ਤੱਕ ਉਵੇਂ ਜਾਰੀ ਆ ਸਿੱਖ ਪੰਥ ਦੇ ਵਿੱਚ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇੱਕ ਧਰਮ ਦੀ ਰੱਖਿਆ ਲਈ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਉਹ ਪ੍ਰਣਾਲੀ ਤਹਿਤ ਆਪਣਾ ਸੀਸ ਦਾ ਬਲੀਦਾਨ ਦਿੱਲੀ ਦੀ ਧਰਤੀ ਤੇ ਜਾ ਕੇ ਕੀਤਾ, ਜਿਹਦੇ ਵਿੱਚ ਤਿੰਨ ਮਹਾਨ ਸਿੱਖ ਵੀ ਸ਼ਾਮਲ ਸੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜ਼ੈਕਟਿਵ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਤੇ ਦੇਸ਼ ਦੇ ਹੋਮ ਮਿਨਿਸਟਰ ਪਾਸੋਂ ਇਹ ਮੰਗ ਕਰਦੀ ਆ ਕਿ ਆਹ ਸਮਾਂ ਆ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਤਿੰਨ ਸੌ ਪੰਜਵੀਂ ਪੰਜਾਹਵੀਂ ਸ਼ਹੀਦੀ ਗੁਰਪੁਰਬ ਮਨਾ ਰਹੇ ਸਾਰੇ ਪੰਜਾਬ ਦੇ ਨਹੀਂ, ਦੇਸ਼ ਵਿਦੇਸ਼ 'ਚ ਸਾਰੇ ਸਿੱਖ ਵੀ ਤੇ ਸਾਰੇ ਸੈਕਟ ਵੀ ਇਕੱਠੇ ਹੋ ਕੇ ਉਹ ਜਿਹੜੀ ਨੋਟੀਫਿਕੇਸ਼ਨ ਵੀਹ ਸੌ ਉੱਨੀ ਵਾਲੀ ਉਹ ਤੁਰੰਤ ਲਾਗੂ ਕੀਤੀ ਜਾਵੇ, ਕਿਉਂਕਿ ਮੈਂ ਸਮਝਦਾ ਇਹ ਇੱਕ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੋਊਗੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਵੀ ਤੇ ਸਿੱਖ ਸਿੱਖ ਕੌਮ ਨੂੰ ਵੀ, ਕਿਉਂਕਿ ਲੰਬੇ ਅਰਸੇ ਤੋਂ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਆ ਜਾਂ ਭਾਈ ਬਲਵੰਤ ਸਿੰਘ ਰਾਜੋਆਣਾ ਬੈਠੇ ਆ, ਉਹ ਸਰਕਾਰ ਆਪਣਾ ਵਾਅਦਾ ਪੂਰਾ ਕਰੇ। ਇਹ ਅੱਜ ਮੁੱਖ ਤੌਰ ਦੇ ਉੱਤੇ ਸਾਡਾ ਡਿਸਕਸ ਹੋਇਆ।
ਐਮ ਐਸ ਡੀ ਸੀਜ਼ ਦੇ ਨਵੇਂ ਇਨਕਿਊਬੇਸ਼ਨ ਸੈਂਟਰ ਦਾ ਉਦਘਾਟਨ ਕੀਤਾ ਗਿਆ। ਇਹ ਉਦਘਾਟਨ ਖੁਦ ਮਿਨਿਸਟਰ ਹਰਪਾਲ ਚੀਮਾ ਅਤੇ ਉਹਨਾਂ ਦੇ ਨਾਲ ਅਮਨ ਅਰੋੜਾ ਨੇ ਕੀਤਾ, ਜਿਸ ਤੋਂ ਬਾਅਦ ਇਹਨਾਂ ਦੋਨਾਂ ਦੇ ਵੱਲੋਂ ਇਸ ਉਦਘਾਟਨ ਨੂੰ ਲੈ ਕੇ ਵਿਚਾਰ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਇਹਨਾਂ ਵੱਲੋਂ ਕੀ ਕਿਹਾ ਗਿਆ।
ਮੈਂ ਉਚੇਚੇ ਤੌਰ ਤੇ, ਕਿਉਂਕਿ ਸਕਿੱਲ ਡਿਵੈਲਪਮੈਂਟ ਡਿਪਾਰਟਮੈਂਟ ਮੇਰੇ ਕੋਲੇ ਹੈ, ਅੱਜ ਜਿੱਥੇ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਇਸ ਗੱਲ ਲਈ ਕਾਰਜਰਤ ਸੀ, ਕੋਸ਼ਿਸ਼ਬੱਧ ਸੀ ਕਿ ਪੰਜਾਬ ਦੇ ਵਿੱਚ ਨੌਕਰੀਆਂ ਮੰਗਣ ਵਾਲੇ, ਨੌਕਰੀਆਂ ਦੇਣ ਵਾਲੇ ਨੇ ਜਿਹੜੇ ਉਹ ਚਾਹੀਦੇ ਨੇ, ਔਰ ਇਹ ਉਦੋਂ ਸੰਭਵ ਹੈ ਜਦ ਬੱਚਿਆਂ ਦੇ ਹੱਥ ਦੇ ਵਿੱਚ ਸਕਿੱਲ ਹੋਏਗਾ, ਹੁਨਰ ਹੋਏਗਾ। ਪਰਮਾਤਮਾ ਨੇ ਹਰ ਬੱਚੇ ਨੂੰ ਕੋਈ ਨਾ ਕੋਈ ਹੁਨਰ ਦੇ ਕੇ ਭੇਜਿਆ ਤੇ ਉਹਨੂੰ ਤਰਾਸ਼ਣ ਦਾ ਕੰਮ ਹੈ ਜਿਹੜਾ ਉਹ ਆਪਣਾ ਸੁਸਾਇਟੀ ਦੇ ਸੁਸਾਇਟੀ ਦੇ ਵਿੱਚ ਸਰਕਾਰ ਵੀ ਆ ਜਾਂਦੀ ਹੈ, ਇੰਡੀਵਿਜੂਅਲਸ ਵੀ ਆ ਜਾਂਦੇ ਨੇ, ਫਿਲੈਂਥਰੈਪਿਸਟ ਵੀ ਆ ਜਾਂਦੇ ਨੇ, ਸਾਹਨੀ ਸਾਹਿਬ ਵਰਗੇ, ਔਰ ਇੰਡਸਟਰੀ ਵੀ ਆ ਜਾਂਦੀ ਹੈ। ਸੋ ਉਹ ਕੰਮ ਹੈ ਜਿਹੜਾ ਜਿੱਥੇ ਸਰਕਾਰ ਕਰ ਰਹੀ ਸੀ, ਉਸ ਨੂੰ ਚਾਰ ਚੰਨ ਲਗਾਉਣ ਦਾ ਕੰਮ ਹੈ ਜਿਹੜਾ ਉਹ ਸਾਹਿਬ ਵਿਕਰਮਜੀਤ ਸਿੰਘ ਸਾਹਨੀ ਔਰ ਇਹਨਾਂ ਦੀ ਸਨ ਫਾਊਂਡੇਸ਼ਨ ਉਹ ਕਰ ਰਹੀ ਹੈ, ਜਿਹੜੀ ਕਿ ਮਲਟੀਪਲ ਸੈਂਟਰਸ ਚਲਾ ਕੇ ਹਜ਼ਾਰਾਂ ਬੱਚਿਆਂ ਨੂੰ ਸਕਿਲਿੰਗ ਕਰਾ ਰਹੀ ਹੈ, ਉਹਨਾਂ ਦੀ ਉਹਨਾਂ ਨੂੰ ਉਹਨਾਂ ਹੀਰਿਆਂ ਨੂੰ ਤਰਾਸ਼ਣ ਦਾ ਕੰਮ ਹੈ ਜਿਹੜਾ ਉਹ ਕਰ ਰਹੀ ਹੈ। ਅੱਜ ਇਸ ਐਮ ਐਸ ਡੀ ਸੀ ਦੇ ਵਿੱਚ ਮਲਟੀਪਲ ਸਕਿੱਲਸ ਨੇ ਜਿਹੜੇ ਉਹ ਦਿੱਤੇ ਜਾ ਰਹੇ ਨੇ, ਬੇਕਿੰਗ, ਕੇਕ ਬੇਕਿੰਗ ਤੋਂ ਲੈ ਕੇ ਕਲਨਰੀ, ਆਰਟੀਫਿਸ਼ੀਅਲ ਇੰਟੈਲੀਜੈਂਸ ਔਰ ਫੈਸ਼ਨ ਡਿਜ਼ਾਈਨਿੰਗ, ਜੋ ਏਅਰ ਨਰਸਿਸ, ਏਅਰਕ੍ਰਾਫਟ ਦੇ ਵਿੱਚ ਜੋ ਜੋ ਕਰੂ ਹੁੰਦਾ ਉਹਨਾਂ ਦੀ ਟ੍ਰੇਨਿੰਗ। ਸੋ ਮਲਟੀਪਲ ਸਕਿੱਲਸ ਨੇ ਜਿਹੜੇ ਉਹ ਦਿੱਤੀਆਂ ਜਾ ਰਹੀਆਂ ਨੇ, ਔਰ ਮੈਂ ਸਮਝਦਾ ਕਿ ਇੱਕ ਚੰਗਾ ਮਾਹੌਲ ਹੈ ਜਿਹੜਾ ਉਹ ਹੁਣ ਪੰਜਾਬ ਦੇ ਵਿੱਚ ਬਣਨਾ ਸ਼ੁਰੂ ਹੋ ਗਿਆ, ਕਿਉਂਕਿ ਜਿੱਥੇ ਸਰਕਾਰ ਦੀ ਨੀਅਤ ਸਾਫ਼ ਹੈ, ਉੱਥੇ ਹੀ ਇਹੋ ਜਿਹੇ ਸਾਥੀ ਜਿਨ੍ਹਾਂ ਦਾ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਇਸ ਤਰੀਕੇ ਹੱਥ ਕਰਕੇ ਸਮਾਜ ਨੂੰ ਔਰ ਲੋੜਵੰਦ ਲੋਕਾਂ ਨੂੰ ਦਿੱਤਾ ਜਾ ਸਕੇ, ਬੱਚਿਆਂ ਨੂੰ ਦਿੱਤਾ ਜਾ ਸਕੇ, ਤਾਂ ਕਿ ਉਹ ਆਪਦੇ ਪੈਰਾਂ ਤੇ ਨਾ ਖੜੇ ਹੋ ਸਕਣ, ਆਪਣੇ ਪਰਿਵਾਰਾਂ ਨੂੰ ਵੀ ਅੱਗੇ ਵਧਾ ਸਕਣ ਔਰ ਪੰਜਾਬ ਦਾ ਨਾਮ ਰੋਸ਼ਨ ਜਿਹੜਾ ਉਹ ਕਰ ਸਕਣ।
ਆਮ ਆਦਮੀ ਸਰਕਾਰ ਦੇ ਵੱਲੋਂ ਹੁਣ ਇੱਕ ਨਵਾਂ ਫੈਸਲਾ ਲਿੱਤਾ ਗਿਆ, ਜਿਸ ਦੇ ਵਿੱਚ ਹੁਣ ਆਮ ਜਨਤਾ ਨੂੰ ਹੋਰ ਵੀ ਜ਼ਿਆਦਾ ਆਸਾਨੀ ਹੋਏਗੀ। ਐਂਟੀ ਰੇਬੀਜ਼ ਦਾ ਇੰਜੈਕਸ਼ਨ ਜੋ ਕਿ ਬਾਜ਼ਾਰ ਦੇ ਵਿੱਚ ਕਾਫੀ ਮਹਿੰਗਾ ਮਿਲਦਾ ਹੈ, ਉਹ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਕਲੀਨਿਕਸ ਨੇ ਉਸ ਦੇ ਵਿੱਚ ਫ੍ਰੀ ਲਗਾਇਆ ਜਾਵੇਗਾ ਅਤੇ ਲੋਕਾਂ ਨੂੰ ਹੁਣ ਇਹ ਸਹੂਲਤਾਂ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਤੀ ਜਾਵੇਗੀ, ਜਿਸ ਦੇ ਵਿੱਚ ਉਹਨਾਂ ਨੂੰ ਐਂਟੀ ਰੇਬੀਜ਼ ਦਾ ਇੰਜੈਕਸ਼ਨ ਫ੍ਰੀ ਦੇ ਵਿੱਚ ਮਿਲੇਗਾ। Baba Ishar Singh senior secondary public school Nanaksar ਵਿਖੇ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਹ ਤਿਉਹਾਰ ਕਾਫੀ ਧੂਮ-ਧਾਮ ਦੇ ਨਾਲ ਮਨਾਇਆ ਗਿਆ ਤੇ ਸਕੂਲ ਦੇ ਵਿੱਚ ਮੌਜੂਦ ਸਾਰੇ ਵਿਦਿਆਰਥੀ ਅਤੇ ਸਟਾਫ ਨੇ ਇਸ ਤਿਉਹਾਰ ਦੇ ਵਿੱਚ ਹਿੱਸਾ ਲਿੱਤਾ ਅਤੇ ਕਾਫੀ ਧੂਮ-ਧਾਮ ਦੇ ਨਾਲ ਇਹ ਤਿਉਹਾਰ ਸਕੂਲ ਦੇ ਵਿੱਚ ਮਨਾਇਆ ਗਿਆ। ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਅਸੀਂ ਫੇਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਤੁਸੀਂ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।